ਤੇ sheetal angural ਦਾ ਕਿਵੇਂ ਦੇਖਦੇ ਹੋ?
ਉਹਦਾ ਕੀ ਦੇਖਣਾ, ਪਹਿਲੇ ਹੀ ਲੋਕਾਂ ਨੇ ਪਹਿਲੇ ਜਿਤਾਇਆ ਉਹਨੂੰ, ਹੁਣ ਕੀ ਕਰਨਾ ਦੁਬਾਰਾ ਦੁਬਾਰਾ? ਫੁੱਲ ਇੱਧਰ ਤੇ ਝਾੜੂ ਉੱਧਰ, ਉੱਧਰ ਫੁੱਲ, ਆਹ ਕੁਝ ਹੀ ਹੋਣ ਡਿਆ ਤੇ ਲੋਕਾਂ ਨੂੰ ਸਮਝ ਆ ਗਈ।
ਸਿਰਫ ਨਸ਼ੇ ਦਾ ਵੱਧ ਚੜ੍ਹ ਕੇ ਚੜਾਅ ਹੋਇਆ ਵਾ, ਵਿਕਾਸ ਤੇ ਕੋਈ ਵੀ ਨਹੀਂ ਸਾਨੂੰ ਲੱਭਾ ਹੈਗਾ। ਅਸੀਂ ਆਉਣ ਵਾਲੀ ਜਨਰੇਸ਼ਨ ਆ, ਸਾਨੂੰ ਵਿਕਾਸ ਲੱਭਣਾ ਚਾਹੀਦਾ ਨਾ ਕੋਈ।
ਸਰ, ਕਿਵੇਂ ਦੇਖਦੇ ਹੋ? ਐਮਪੀ ਸੀਗੇ ਸੁਸ਼ੀਲ ਕੁਮਾਰ ਰਿੰਕੂ ਪਹਿਲਾਂ, ਵਿਧਾਇਕ sheetal angural ਸੀਗੇ, ਕਿ ਤੁਹਾਨੂੰ ਲੱਗਦਾ ਕਿ ਉਹਨਾਂ ਨੇ ਕੰਮ ਕੀਤੇ ਆਪਣੇ ਏਰੀਆ ਦੇ ਵਿੱਚ, ਵੈਸਟ ਦੇ ਵਿੱਚ?
ਨਹੀਂ, ਜੇ ਕੰਮ ਕੀਤੇ ਹੁੰਦੇ ਤੇ ਫਿਰ ਐਡੀ ਜਲਦੀ ਜੇ ਤੇ ਉਹਨਾਂ ਨੂੰ ਦੇਖੋ, sushilrinku ਜੀ ਪਹਿਲੇ ਕਾਉਂਸਲਰ ਸੀ, ਫਿਰ ਐਮਐਲਏ ਬਣੇ, ਫਿਰ ਐਮਪੀ ਬਣੇ।
ਜੀ।
ਇਸ ਤਰ੍ਹਾਂ ਹੀ ਸ਼ੀਤਲ ਜੀ ਅਹ, ਪਹਿਲੇ ਐਮਐਲਏ ਬਣੇ। ਦੋਨੋਂ ਬੰਦੇ ਕਹਿੰਦੇ ਵੀ ਸਾਡੀ ਸਰਕਾਰ ਸੁਣਦੀ ਨਹੀਂ ਸੀ। ਜੇ ਸੁਣਦੀ ਨਹੀਂ ਸੀ ਤੇ ਆਪਾਂ ਦੋ ਢਾਈ ਸਾਲ ਫਿਰ ਕਾਹਦੇ ਵਾਸਤੇ ਬੈਠੇ ਨੇ?
ਜੀ।
ਸ਼ੀਲ ਕੁਮਾਰ ਰਿੰਕੂ ਜਦੋਂ ਖੜਾ ਸੀਗਾ ਤਾਂ ਉਦੋਂ ਦੇਖਿਆ ਜਾ ਸਕਦਾ, ਹੁਣ ਤਾਂ ਉਹ ਲਾਈਨ 'ਚ ਹੀ ਹੈ ਹੀ ਨਹੀਂ, ਕਿਸੇ ਗੱਲ 'ਚ ਹੀ ਨਹੀਂ ਹੈਗਾ ਨਾ।
ਬਈ ਇਹ ਸੀਟ ਤੇ ਜਾਣ ਬੁੱਝ ਕੇ ਬੋਝ ਪਾਇਆ ਗਿਆ ਇਲੈਕਸ਼ਨ ਐਮਐਲਏ ਜਿਹੜਾ ਸੀ, ਉਹਨੂੰ ਪੰਜ ਸਾਲ ਵਾਸਤੇ ਲੋਕਾਂ ਨੇ ਐਮਐਲਏ ਚੁਣ ਕੇ ਭੇਜਿਆ ਸੀ।
ਜੀ।
ਉਹ ਢਾਈ ਸਾਲ ਬਾਅਦ ਆਪਣਾ ਅਸਤੀਫਾ ਦੇ ਕੇ ਵਾਪਸ ਆ ਗਿਆ, ਲੋਕਾਂ ਦੀ ਕਚਹਿਰੀ 'ਚ ਫੇਰ ਆ ਗਿਆ। ਇੱਥੇ ਕਾਂਗਰਸ ਪਾਰਟੀ ਦਾ ਮਾਹੌਲ ਹੈ ਔਰ ਕਾਂਗਰਸ ਪਾਰਟੀ ਜਿੱਤੇ।
sheetal angural ਦੇ ਜਿਹੜੀ ਸਰਕਾਰ ਪਹਿਲੇ ਨਹੀਂ ਕੰਮ ਕਰ ਸਕੀ ਤੇ ਹੁਣ ਉਹਨਾਂ ਨੇ ਕੀ ਕਰਨਾ ਹੈ?
mohinder bhagat ਜੀ ਵੀ ਠੀਕ ਚੱਲ ਰਹੇ ਹੋ।
ਜਿਮਨੀ ਚੋਣਾਂ ਨੂੰ ਲੈ ਕੇ ਜਿਹੜਾ ਸਾਡੇ ਚੈਨਲ ਵੱਲੋਂ ਹਰੇਕ ਏਰੀਆ ਦੇ ਵਿੱਚ ਜਾ ਕੇ ਜਿਹੜਾ ਸਰਵੇ ਕੀਤਾ ਜਾ ਰਿਹਾ ਵਾ, ਕਿਹੜਾ ਕੈਂਡੀਡੇਟ ਜਿਹੜਾ ਮੋਰਚਾ ਮਾਰ ਸਕਦਾ, ਕਿਹੜੇ ਕੰਮ ਜਿਹੜੇ ਏਰੀਆ ਦੇ ਵਿੱਚ ਕੀਤੇ ਆ ਵਿਧਾਇਕਾਂ ਵੱਲੋਂ, ਉਸੇ ਨੂੰ ਲੈ ਕੇ ਅੱਜ ਭਾਰਗੋ ਕੈਂਪ ਦੇ ਵਿੱਚ ਪਹੁੰਚੇ ਹਾਂ ਅਸੀਂ ਤੇ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸਰ, ਇਲੈਕਸ਼ਨ ਆਇਆ ਦੁਬਾਰਾ, ਕਿਹੜਾ ਕੈਂਡੀਡੇਟ ਜਿਹੜਾ ਵਾ ਮੋਰਚਾ ਮਾਰ ਸਕਦਾ?
ਵੈਸੇ ਦੇਖੋ, ਕਾਂਗਰਸ ਪਾਰਟੀ ਮੋਰਚਾ ਮਾਰ ਸਕਦੀ, ਕਿਉਂਕਿ ਜੇ ਹੁਣ ਇਲੈਕਸ਼ਨ ਹੋਇਆ, ਚੰਨੀ ਬਹੁਤ ਵੱਡੀ ਲੀਡ ਨਾਲ ਜਿੱਤਿਆ ਹੈ, ਤੇ ਉਹਦੇ ਹਿਸਾਬ ਨਾਲ ਸਿੱਧਾ ਲੱਗਦਾ ਵੀ ਲੋਕੀ ਕਾਂਗਰਸ ਨੂੰ ਪਸੰਦ ਕਰਦੇ ਪਏ ਨੇ।
ਜੀ। ਸੁਸ਼ੀਲ ਕੁਮਾਰ ਰਿੰਕੂ ਦਾ ਕਿਵੇਂ ਦੇਖਦੇ ਹੋ?
ਸ਼ੀਲ ਕੁਮਾਰ ਰਿੰਕੂ ਜਦੋਂ ਖੜਾ ਸੀਗਾ ਤਾਂ ਉਦੋਂ ਦੇਖਿਆ ਜਾ ਸਕਦਾ, ਹੁਣ ਤਾਂ ਉਹ ਲਾਈਨ 'ਚ ਹੀ ਹੈ ਹੀ ਨਹੀਂ, ਕਿਸੇ ਗੱਲ 'ਚ ਹੀ ਨਹੀਂ ਹੈਗਾ ਨਾ। ਹੁਣ ਤਾਂ ਉਹਦੇ ਕੋਲ ਕੈਂਡੀਡੇਟ ਹੋਰ ਹੈ, ਸ਼ੀਲ ਕੁਮਾਰ ਰਿੰਕੂ ਤਾਂ ਕੈਂਡੀਡੇਟ ਹੀ ਨਹੀਂ।
ਸਰ, ਕਿਵੇਂ ਦੇਖਦੇ ਹੋ, ਕਿਵੇਂ ਦਾ ਮਾਹੌਲ ਬਣ ਚੁੱਕਾ ਕਿ ਇਸ ਟਾਈਮ ਸੀਟ ਜਿਹੜਾ ਵਾ ਹੌਟ ਸੀਟ ਮੰਨਿਆ ਜਾ ਰਿਹਾ ਹੈ, ਸਾਰੇ ਦੇ ਨਜ਼ਰਾਂ ਜਿਹੜੀਆਂ ਇਸ ਉੱਤੇ, ਕਿਵੇਂ ਦੇਖਦੇ ਹੋ ਮਾਹੌਲ?
ਨਜ਼ਰ ਇਸ ਕਰਕੇ ਹੈ ਇਸ ਸੀਟ ਤੇ ਬਈ ਇਹ ਸੀਟ ਤੇ ਜਾਣ ਬੁੱਝ ਕੇ ਬੋਝ ਪਾਇਆ ਗਿਆ ਇਲੈਕਸ਼ਨ ਐਮਐਲਏ ਜਿਹੜਾ ਸੀ, ਉਹਨੂੰ ਪੰਜ ਸਾਲ ਵਾਸਤੇ ਲੋਕਾਂ ਨੇ ਐਮਐਲਏ ਚੁਣ ਕੇ ਭੇਜਿਆ ਸੀ।
ਜੀ।
ਉਹ ਢਾਈ ਸਾਲ ਬਾਅਦ ਆਪਣਾ ਅਸਤੀਫਾ ਦੇ ਕੇ ਵਾਪਸ ਆ ਗਿਆ, ਲੋਕਾਂ ਦੀ ਕਚਹਿਰੀ 'ਚ ਫੇਰ ਆ ਗਿਆ। ਪਰ ਲੋਕਾਂ ਦੀ ਕਚਹਿਰੀ 'ਚ ਫਰਕ ਇਸ ਕਰਕੇ, ਪਿਛਲੀ ਵਾਰੀ ਉਹ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਸੀ, ਇਸ ਵਾਰੀ ਉਹ ਭਾਰਤੀ ਜਨਤਾ ਪਾਰਟੀ ਦਾ ਕੈਂਡੀਡੇਟ।
ਜੀ।
ਹੁਣ ਲੋਕ ਫੈਸਲਾ ਕਰਨਗੇ ਫੈਸਲਾ। ਪਰ ਇਹ ਸੀਟ ਜਿਹੜੀ ਅੱਗੇ ਵੀ ਪਹਿਲੇ ਵੀ ਉੱਨੀ ਸੌ ਸਤੱਤਰ ਤੋਂ ਲੈ ਕੇ ਜਿੰਨੇ ਬਾਈ ਇਲੈਕਸ਼ਨ ਹੋਏ ਨੇ, ਜਿੰਨੇ ਜਨਰਲ ਇਲੈਕਸ਼ਨ ਹੁੰਦੇ ਨੇ, ਅੱਸੀ ਨੱਬੇ ਪਰਸੈਂਟ ਕਾਂਗਰਸ ਪਾਰਟੀ ਅਜੇ ਤੱਕ ਜਿੱਤਦੀ ਆਈ ਹੈ। ਇੱਥੇ ਕਾਂਗਰਸ ਪਾਰਟੀ ਦਾ ਮਾਹੌਲ ਹੈ ਔਰ ਕਾਂਗਰਸ ਪਾਰਟੀ ਜਿੱਤੇ।
ਸਰ, ਕਿਵੇਂ ਲੱਗ ਰਿਹਾ ਕਿ ਜਿਸ ਤਰ੍ਹਾਂ ਤੇਰਾਂ ਜ਼ੀਰੋ ਦਾ ਨਾਰਾ ਲਗਾਇਆ ਸੀਗਾ ਭਗਵੰਤ ਮਾਨ ਨੇ ਤੇ ਉਸ ਤੋਂ ਬਾਅਦ ਹਾਰ ਪ੍ਰਾਪਤ ਹੋਈ ਸੀ, ਜਿਸ ਤਰ੍ਹਾਂ ਚੰਨੀ ਸਾਹਿਬ ਇੱਥੇ jalandhar ਡੇਰੇ ਲਾਏ ਸੀ, ਉਸੇ ਤਰ੍ਹਾਂ ਭਗਵੰਤ ਮਾਨ ਦੇ ਚਰਚੇ ਚੱਲ ਰਹੇ ਕਿ ਉਹ ਡੇਰੇ ਲਗਾ ਰਹੇ, ਤੁਹਾਨੂੰ ਲੱਗਦਾ ਕਿ ਜਿੱਤ ਸਕਦੇ ਇਸ ਟਾਈਮ?
ਸਰਕਾਰ ਹੈ ਜੀ, ਸਰਕਾਰ ਦਬਾਅ ਵੀ ਪਾ ਸਕਦੀ ਹੈ, ਜਿੱਤਣ ਜੁੱਤਣ ਦਾ ਤੇ ਪਤਾ ਨਹੀਂ, ਬਾਕੀ ਸਰਕਾਰ ਦਾ ਪ੍ਰੈਸ਼ਰ ਤਾਂ ਹੁੰਦਾ ਹੀ ਹੈ ਨਾ।
ਜੀ।
ਹਾਂਜੀ।
ਤੇ sheetal angural ਦਾ ਕਿਵੇਂ ਦੇਖਦੇ ਹੋ?
ਉਹਦਾ ਕੀ ਦੇਖਣਾ, ਪਹਿਲੇ ਹੀ ਲੋਕਾਂ ਨੇ ਪਹਿਲੇ ਜਿਤਾਇਆ ਉਹਨੂੰ, ਹੁਣ ਕੀ ਕਰਨਾ ਦੁਬਾਰਾ ਦੁਬਾਰਾ? ਫੁੱਲ ਇੱਧਰ ਤੇ ਝਾੜੂ ਉੱਧਰ, ਉੱਧਰ ਫੁੱਲ, ਆਹ ਕੁਝ ਹੀ ਹੋਣ ਡਿਆ ਤੇ ਲੋਕਾਂ ਨੂੰ ਸਮਝ ਆ ਗਈ।
mohinder bhagat ਦਾ ਕਿਵੇਂ ਦੇਖਦੇ ਹੋ?
mohinder bhagat ਜੀ ਠੀਕ ਨੇ, ਬੜੇ ਵਧੀਆ ਇਨਸਾਨ ਨੇ, ਬਾਕੀ ਹੁਣ ਲੋਕੀ ਦੱਸਣਗੇ ਕੀ।
ਸਰ, ਕਿਵੇਂ ਲੱਗ ਰਿਹਾ ਕਿ ਤੁਹਾਨੂੰ ਇਸ ਟਾਈਮ ਜਿਹੜਾ ਕਿੰਨਾ ਕੁ ਮਾਰਜਨ ਜਿਹੜਾ ਕਾਂਗਰਸ ਜਿੱਤ ਸਕਦੀ ਹੈ?
ਕਾਂਗਰਸ ਵੱਡੇ ਮਾਰਜਨ ਨਾਲ ਜਿੱਤ ਸਕਦੀ ਹੈ, ਕਿਉਂਕਿ ਤੁਸੀਂ ਦੇਖਿਆ ਗਿਆ ਵੀ ਪੰਦਰਾਂ ਹਜ਼ਾਰ ਵੋਟ ਜਿਹੜੀ ਹੈ ਇਹ ਆਪ ਸਰਕਾਰ ਨੂੰ ਪਈ ਹੈ, ਤੇ ਕਿੰਨਾ ਕੁ ਕੋਈ ਵਧਾ ਸਕਦਾ ਹੈ? ਮੇਰੇ ਖਿਆਲ ਨਾਲ ਇੰਨਾ ਵੱਧ ਨਹੀਂ ਸਕਦਾ, ਕਿਉਂਕਿ ਕਾਂਗਰਸ ਬਹੁਤ ਵੱਡੇ ਮਾਰਜਨ ਨਾਲ ਜਿੱਤੇਗੀ, ਕਿਉਂਕਿ ਅੱਗੇ ਜਿਹੜੀ ਵੋਟ ਹੈ ਮੋਦੀ ਨੂੰ ਲੋਕਾਂ ਨੇ ਕੀਤੀ ਹੈ, ਰਿੰਕੂ ਨੂੰ ਕੀਤੀ ਹੈ, ਹੁਣ ਕੈਂਡੀਡੇਟ ਚੇਂਜ ਹੋ ਗਏ ਨੇ, ਠੀਕ ਹੈ ਨਾ?
ਜੀ।
ਕੈਂਡੀਡੇਟਾਂ ਦਾ ਵੀ ਬਹੁਤ ਅਸਰ ਪਏਗਾ। ਇੱਕ ਪਾਸੇ ਪੰਜ ਵਾਰੀ ਜਿੱਤੀ ਕਾਉਂਸਲਰ ਹੈ, ਸੀਨੀਅਰ ਡਿਪਟੀ ਮੇਅਰ ਵੀ, ਉਹਨੂੰ ਪਤਾ ਕਿਸ ਤਰ੍ਹਾਂ ਕੰਮ ਕਰਾਣੇ ਨੇ, ਤੇ ਪਪੂਲਰ ਲੀਡਰ ਹੈਗੀ ਹੈ, ਤੇ ਇਸ ਲਈ ਸ- ਤਾਂ ਹੀ ਕਾਂਗਰਸ ਪਾਰਟੀ ਨੇ ਵੀਹ ਕੈਂਡੀਡੇਟਾਂ ਚੋਂ ਚੁਣ ਕੇ ਉਹਨਾਂ ਨੂੰ ਭੇਜਿਆ ਹੈ। ਇਸ ਲਈ ਸ- ਸੁਰਿੰਦਰ ਕੌਰ ਦੀ ਜਿੱਤ ਜਿਹੜੀ ਹੈ ਸੌ ਪਰਸੈਂਟ ਪੱਕੀ ਹੈਗੀ।
ਭਾਜੀ, ਕੀ ਕਹਿਣਾ ਚਾਹੁੰਦੇ ਹੋ ਸੁਸ਼ੀਲ ਕੁਮਾਰ ਰਿੰਕੂ ਬਾਰੇ?
ਦੇਖੋ ਜੀ, ਕਾਂਗਰਸ ਸਰਕਾਰ ਹੀ ਆਣੀ ਹੈ ਜੀ।
ਜੀ।
ਕਿਉਂ ਦੁਨੀਆ ਵੀ ਥੋੜੀ ਪਰੇਸ਼ਾਨ ਹੋਈ ਵੀ ਹੈ ਇਹ ਦੂਜੀਆਂ ਸਰਕਾਰਾਂ ਕੋਲੋਂ, ਇਸ ਕਰਕੇ ਕਾਂਗਰਸ ਦੇ ਚਾਂਸ।
ਤੇ sheetal angural ਦਾ ਕਿਵੇਂ ਦੇਖਦੇ ਹੋ?
ਹੋਰ ਤਾਂ ਕੋਈ ਗੇਮ 'ਚ ਨਹੀਂ ਰੌਲਾ ਹੈ।
ਨਸ਼ੇ ਦਾ ਮੁੱਦਾ ਜਿਹੜਾ ਕਾਫੀ ਜਿਹੜਾ ਉੱਠ ਰਿਹਾ ਵਾ ਵੈਸਟ ਦੇ ਵਿੱਚ, ਤੁਹਾਨੂੰ ਲੱਗਦਾ ਕਿ ਨਸ਼ੇ ਤੇ ਜਿਹੜੀ ਕਮੀ ਹੋਈ ਹੈ?
ਨਸ਼ੇ ਦੀ ਕਮੀ ਹੋਈ ਹੈ ਥੋੜੀ ਕੁ, ਥੋੜੀ ਫਰਕ ਪਿਆ ਅੱਗੇ ਨਾਲੋਂ, ਤੇ ਸਰਕਾਰ ਆਉਣ ਦੇ ਨਾਲ ਕਾਂਗਰਸ ਦੇ ਨਾਲ ਥੋੜਾ ਹੋਰ ਫਰਕ ਪਏਗਾ ਇਸ ਚੀਜ਼ ਨੂੰ, ਕਿਉਂ ਇਹਨਾਂ ਚੀਜ਼ਾਂ ਦਾ ਇਹਨਾਂ ਨੇ ਲਾਭ ਲਿਆ ਵੇ, ਇਹਨਾਂ ਨੇ ਵਧਾਇਆ ਵਿੱਚ ਨਾਲ।
ਸਰ, ਕੀ ਕਹਿਣਾ ਚਾਹੁੰਦੇ ਹੋ, ਕਿਵੇਂ ਦਾ ਜਿਹੜਾ ਮਾਹੌਲ ਬਣ ਚੁੱਕਾ ਵਾ ਇਸ ਟਾਈਮ, mohinder bhagat ਦਾ ਕਿਵੇਂ ਦੇਖਦੇ ਹੋ?
mohinder bhagat ਜੀ ਵੀ ਠੀਕ ਚੱਲ ਰਹੇ ਔਰ ਕਾਂਗਰਸ ਦਾ ਵੀ ਪੂਰਾ ਜ਼ੋਰ ਹੈ।
ਜੀ।
ਬੜਾ ਟਫ ਫਾਈਟ ਹੈ ਇਹਨੂੰ ਈਜ਼ੀ ਨਹੀਂ ਲੈਣੇ ਨਹੀਂ ਲਿਆ ਜਾਂਦਾ, ਕਿਉਂਕਿ ਦੂਸਰੇ ਜਿਹੜੇ ਕੈਂਡੀਡੇਟ ਹੈਗੇ ਆ, sheetal angural ਵਾਲੀ, ਉਹ ਤੇ ਹੁਣ ਦੂਜੀ ਤੀਜੀ ਵਾਰੀ ਪਾਰਟੀਆਂ ਬਦਲਦੇ। ਬਾਕੀ ਇਹ ਹੈ ਕਿ ਜਿਹੜੀ ਕਾਂਗਰਸ ਜਿਹੜਾ ਸਟੇਬਲ ਗਵਰਨਮੈਂਟ ਦੇਗੀ।
ਜੀ। ਕਿਵੇਂ ਦੇਖਦੇ ਹੋ, ਕਿਹੜਾ ਕੈਂਡੀਡੇਟ ਜਿਹੜਾ ਵਾ ਸੀਟ ਕੱਢੇਗਾ?
ਕਿਉਂਕਿ ਜਿਹੜਾ ਕਾਂਗਰਸ ਦਾ ਕੈਂਡੀਡੇਟ ਉਹ ਜਿਸ ਤਰ੍ਹਾਂ ਪੰਜ ਵਾਰ ਦਾ ਕੈਂਡੀਡੇਟ, ਵਿਨਿੰਗ ਕੈਂਡੀਡੇਟ ਹੈ ਔਰ ਸੀਨੀਅਰ ਡਿਪਟੀ ਮੇਅਰ, ਕਾਫੀ ਤਜਰਬਾ ਹੈ। ਬਾਕੀ ਪਾਰਟੀ ਵੀ ਨਾਲ ਹੈਗੀ, ਨੈਸ਼ਨਲ ਪਾਰਟੀ ਹੈ, ਸਪੋਰਟ ਪੂਰੀ ਹੈ, ਮੋਰਲ ਸਪੋਰਟ ਵੀ ਹੈ।
ਭਗਵੰਤ ਮਾਨ ਬੜੇ ਦਾਅਵੇ ਕਰ ਰਹੇ ਤੇਰਾਂ ਜ਼ੀਰੋ ਦੇ, ਪਰ ਹਾਰ ਦਾ ਜਿਹੜਾ ਸਾਹਮਣਾ ਕਰਨਾ ਪਿਆ, ਕਿਵੇਂ ਦੇਖਦੇ ਹੋ?
ਭਗਵੰਤ ਮਾਨ ਜੀ ਹੁਣ ਤੇਰਾਂ ਜ਼ੀਰੋ ਦਾ ਨਾਅਰਾ ਦੇ ਰਹੇ ਸੀ ਉਹ। ਬਾਕੀ ਹੁਣ ਜੇ ਨਸ਼ੇ ਦੇ ਮੁੱਦੇ ਮੁੱਦੇ ਦਾ ਹੱਲ ਨਹੀਂ ਹੋਏ, ਜਿਹੜਾ ਵੀ ਐਡਮਿਨਿਸਟ੍ਰੇਸ਼ਨ ਬਹੁਤ ਵੀਕ ਹੁੰਦਾ ਗਿਆ ਇਹਨਾਂ ਦੇ ਟੈਨਿਓਰ ਚ ਡੇਢ ਸਾਲ ਦੀ, ਤੇ ਇਸ ਕਰਕੇ ਇਹਨਾਂ ਨੂੰ ਕਾਫੀ ਜਦੋਜਹਿਦ ਕਰਨੀ ਪਏਗੀ।
ਸਰ, ਕਿਵੇਂ ਦੇਖਦੇ ਹੋ, ਐਮਪੀ ਸੀਗੇ ਸੁਸ਼ੀਲ ਕੁਮਾਰ ਰਿੰਕੂ ਪਹਿਲਾਂ, ਵਿਧਾਇਕ sheetal angural ਸੀਗੇ, ਕਿ ਤੁਹਾਨੂੰ ਲੱਗਦਾ ਕਿ ਉਹਨਾਂ ਨੇ ਕੰਮ ਕੀਤੇ ਆਪਣੇ ਏਰੀਆ ਦੇ ਵਿੱਚ, ਵੈਸਟ ਦੇ ਵਿੱਚ?
ਤੇ ਜੇ ਕੰਮ ਕੀਤੇ ਹੁੰਦੇ ਤੇ ਫਿਰ ਐਡੀ ਜਲਦੀ ਜੇ ਤੇ ਉਹਨਾਂ ਨੂੰ ਦੇਖੋ, sushilrinku ਜੀ ਪਹਿਲੇ ਕਾਉਂਸਲਰ ਸੀ, ਫਿਰ ਐਮਐਲਏ ਬਣੇ, ਫਿਰ ਐਮਪੀ ਬਣੇ।
ਜੀ।
ਇਸ ਤਰ੍ਹਾਂ ਹੀ ਸ਼ੀਤਲ ਜੀ ਅਹ, ਪਹਿਲੇ ਐਮਐਲਏ ਬਣੇ। ਦੋਨੋਂ ਬੰਦੇ ਕਹਿੰਦੇ ਵੀ ਸਾਡੀ ਸਰਕਾਰ ਸੁਣਦੀ ਨਹੀਂ ਸੀ। ਜੇ ਸੁਣਦੀ ਨਹੀਂ ਸੀ ਤੇ ਆਪਾਂ ਦੋ ਢਾਈ ਸਾਲ ਫਿਰ ਕਾਹਦੇ ਵਾਸਤੇ ਬੈਠੇ ਨੇ?
ਜੀ।
ਪਹਿਲਾਂ ਹੀ ਆ ਜਾਣਾ ਚਾਹੀਦਾ ਸੀ ਵੀ ਮੇਰੀ
ਪਹਿਲਾਂ ਕਾਂਗਰਸ ਚ ਕਹਿ ਰਹੇ ਸੀ ਕਾਂਗਰਸ ਚ ਨਹੀਂ ਸੁਣਦੇ ਸਾਡੀ, ਫਿਰ ਬੀਜੇਪੀ ਉਹਦੇ ਆਮ ਆਦਮੀ ਚਲੇ ਗਏ, ਕਹਿੰਦੇ ਉਹ ਚ ਨਹੀਂ ਸੁਣਦੇ, ਕੋਈ ਸਰਕਾਰ ਨਹੀਂ ਸੁਣਦੀ।
ਆਪ ਆਦ- ਆਮ ਆਦਮੀ ਪਾਰਟੀ ਨੇ ਤੇ ਰਿੰਕੂ ਜੀ ਨੂੰ ਘਰੋਂ ਚੱਕ ਕੇ ਐਮ- ਉਹਨੂੰ ਉਹਨਾਂ ਨੂੰ ਮਤਲਬ ਅਹ, ਇੱਕ ਐਮਪੀ ਬਣਾਤਾ। ਫਿਰ ਉਹ ਕਹਿਣ ਲੱਗੇ ਭਗਵੰਤ ਮਾਨ ਜੀ ਵੀ ਮੈਂ ਰਿੰਕੂ ਜੀ ਨੂੰ ਇੱਕ ਪਾਸਵਰਡ ਦੇ ਚੱਲਿਆ ਵਾਂ jalandhar ਦੇ ਵਿਕਾਸ ਵਾਸਤੇ।
ਜੀ।
ਉਹ ਪਾਸਵਰਡ ਖੁੱਲਿਆ ਹੀ ਨਹੀਂ। ਫਿਰ ਸਾਲ ਸਾਲ ਬਾਅਦ ਉਹਨਾਂ ਪਾਰਟੀ ਬਦਲ ਲਈ। ਜਦੋਂ ਉਹਨਾਂ ਪਾਰਟੀ ਬਦਲ ਲਈ, ਲੋਕਾਂ ਨੇ ਉਸ ਗੱਲ ਨੂੰ ਠੀਕ ਨਹੀਂ ਸਮਝਿਆ। ਲੋਕਾਂ ਨੇ ਉਸ ਗੱਲ ਨੂੰ ਉਹਨਾਂ ਨੂੰ ਇੱਕ ਸਿਰੇ ਤੋਂ ਨਕਾਰ ਕੇ ਤੇ ਕਾਂਗਰਸ ਪਾਰਟੀ ਦੇ ਹੱਕ 'ਚ ਐਡਾ ਵੱਡਾ ਫਤਵਾ ਦਿੱਤਾ। ਇਸ ਕਰਕੇ ਬਹੁਤ ਜਲਦੀ ਫੈਸਲਾ।
ਭਾਜੀ, ਕੀ ਕਹਿਣਾ ਚਾਹੁੰਦੇ ਹੋ sheetal angural ਦਾ?
sheetal angural ਦੇ ਵ- ਜਿਹੜੀ ਸਰਕਾਰ ਪਹਿਲੇ ਨਹੀਂ ਕੰਮ ਕਰ ਸਕੀ ਤੇ ਹੁਣ ਉਹਨਾਂ ਨੇ ਕੀ ਕਰਨਾ ਹੈ? sheetal angural ਦੇ ਜਿੱਦਾਂ ਕਿ ਕੈਂਡੀਡੇਟ ਖੜੇ ਹੋਏ ਨੇ, ਪਹਿਲਾਂ ਤਾਂ ਉਹਨਾਂ ਨੇ ਪਾਰਟੀਆਂ ਬਹੁਤ ਚੇਂਜ ਕੀਤੀਆਂ ਕਿ ਜੋ ਵੀ ਇਹ ਲੋਕ ਦੇਖਦੇ ਨੇ ਕਿ ਜਿਹੜਾ ਬੰਦਾ ਇੱਕ ਪਾਰਟੀ 'ਚ ਨਹੀਂ ਰਹਿ ਸਕਦਾ, ਉਹਨੂੰ ਮਤਲਬ ਕਿ ਅਗਲੇ ਅਗਾਂਹ ਦਾ ਕੰਮ ਕਿੱਦਾਂ ਕਰੇਗਾ?
ਉਹ ਕਹਿੰਦੇ ਆ ਕਿ ਅਸੀਂ ਆਪਣੇ ਏਰੀਆ 'ਚ ਵਿਕਾਸ ਬਹੁਤ ਕੀਤਾ ਵਾ।
ਕੋਈ ਵਿਕਾਸ ਨਹੀਂ ਹੋਇਆ ਹੈਗਾ ਜੀ, ਸਿਰਫ ਨਸ਼ੇ ਦਾ ਵੱਧ ਚੜ੍ਹ ਕੇ ਚੜਾਅ ਹੋਇਆ ਵਾ, ਵਿਕਾਸ ਤੇ ਕੋਈ ਵੀ ਨਹੀਂ ਸਾਨੂੰ ਲੱਭਾ ਹੈਗਾ। ਅਸੀਂ ਆਉਣ ਵਾਲੀ ਜਨਰੇਸ਼ਨ ਆ, ਸਾਨੂੰ ਵਿਕਾਸ ਲੱਭਣਾ ਚਾਹੀਦਾ ਨਾ ਕੋਈ।
ਵਿਨਾਸ਼ ਹੈ।
ਇਹ ਇਸ ਟਾਈਮ ਅਸੀਂ ਖੜੇ ਸੀ jalandhar ਦੇ ਭਾਰਗੋ ਕੈਂਪ ਦੇ ਵਿੱਚ ਕਬੀਰ ਮੰਦਿਰ ਦੇ ਕੋਲ, ਲੋਕਾਂ ਦੇ ਨਾਲ ਗੱਲਬਾਤ ਕੀਤੀ ਜਿਹੜੇ ਆਮ ਲੋਕੀ ਸੀਗੇ, ਤੇ ਹੋਰ ਵੀ ਜਗ੍ਹਾ ਦੇ ਉੱਤੇ ਗੱਲਬਾਤ ਕਰਦੇ ਆ ਜਾ ਕੇ ਕੀ ਮਾਹੌਲ ਆ ਸਾਰਾ, ਕਿਹੜੇ ਕਿਹੜੇ ਲੋਕਾਂ ਦੇ ਕੰਮ ਹੋਏ ਜਾਂ ਨਹੀਂ ਹੋਏ। ਬਹੁਤ ਬਹੁਤ ਤੁਹਾਡਾ ਧੰਨਵਾਦ।